ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਭਾਈ ਘਨਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਬਰਨਾਲੇ ਤੋਂ ਜੀ। ਅਸੀਂ ਅੱਜ ਪਿੰਡ ਗੁਰਮਾ ਪਹੁੰਚੇ ਹਾਂ ਜੀ, ਜੋ ਕਿ ਦਲਵਾਰਾ ਸਿੰਘ ਦਾ ਘਰ ਆ। ਘਰ ਦੇ ਵਿੱਚ ਦੋ ਬੱਚੀਆਂ ਨੇ ਜੀ। ਇੱਕ ਦਾ ਨਾਮ ਹਰਪ੍ਰੀਤ ਕੌਰ, ਉਮਰ 23 ਸਾਲ, ਇੱਕ ਜੋਤੀ ਕੌਰ, ਉਮਰ 18 ਸਾਲ। ਤੇ ਇਹਨਾਂ ਦੋਨੋਂ ਲੜਕੀਆਂ ਦੇ ਗੁਰਦੇ ਖਰਾਬ ਨੇ ਜੀ, ਕਿਡਨੀਆਂ ਖਰਾਬ ਨੇ। ਤੇ ਅਸੀਂ ਆਪ ਦਾਨੀ ਵੀਰਾਂ ਨੂੰ ਹੱਥ ਬੰਨ੍ਹ ਬੇਨਤੀ ਕਰਦੇ ਹਾਂ ਕਿ ਆਪਣਾ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਇਹਨਾਂ ਬੱਚੀਆਂ ਦਾ ਇਲਾਜ ਕਰਾਉਣ ਦੇ ਵਿੱਚ ਜ਼ਰੂਰ ਮਦਦ ਕਰੋ ਜੀ। ਤੇ ਅਸੀਂ 3 ਦਿਨ ਪਹਿਲਾਂ ਵੀਡੀਓ ਪਾਈ ਤੀ, ਸਾਡੇ ਕੋਲੇ ਸੰਗਤ ਦਾ ਦਸਵੰਧ ਆਇਆ ਤੀ ਜੀ, ਤੇ ਉਹ ਦਸਵੰਧ ਦੇ ਨਾਲ ਅਸੀਂ ਇਹਨਾਂ ਬੱਚੀਆਂ ਦਾ ਇਲਾਜ ਸ਼ੁਰੂ ਕਰਵਾਉਣ ਲੱਗੇ ਹਾਂ ਜੀ। ਅਸੀਂ ਬਠਿੰਡੇ ਹਸਪੀਟਲ ਦੇ ਵਿੱਚ ਲੈ ਕੇ ਚੱਲੇ ਹਾਂ ਜੀ, ਤੇ ਬਠਿੰਡੇ ਦੇ ਹਸਪੀਟਲ ਦੇ ਵਿੱਚ ਇਹਨਾਂ ਬੱਚੀਆਂ ਨੂੰ ਦਾਖਲ ਕਰਵਾਉਣਾ ਜੀ। ਇੱਕ ਬੱਚੀ ਨੂੰ ਤਾਂ ਘਬਰਾਹਟ ਹੁੰਦੀ ਆ, ਉਲਟੀਆਂ ਲੱਗੀਆਂ ਜੀ, ਤੇ ਜਿਹੜੀ ਵੱਡੀ ਕੁੜੀ ਆ ਹਰਪ੍ਰੀਤ ਕੌਰ, ਉਹਦੀ ਡਾਇਲਸਿਸ ਹੋਊ ਜੀ। ਛੋਟੀ ਨੂੰ ਘਬਰਾਹਟ ਤੇ ਉਲਟੀ ਵਗੈਰਾ ਆਉਂਦੀ, ਉਹਨੂੰ ਯਾਨੀ ਕਿ ਘਬਰਾਹਟ ਉਲਟੀ ਕਰਕੇ ਦਾਖਲ ਹੋਊ ਜੀ। ਤੇ ਅਸੀਂ ਆਪ ਦਾਨੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪਣੀ ਕਿਰਤ ਕਮਾਈ ਵਿੱਚੋਂ 100, 200, 500, 1000, ਕੋਈ ਵੀ ਭਰਾ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਦਸਵੰਧ ਕੱਢ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਬਾਈ ਜੀ। ਬਹੁਤ ਲੋੜਵੰਦ ਪਰਿਵਾਰ ਆ, ਘਰ ਵੀ ਟਾਇਲ ਬਾਲੇ ਵਾਲਾ ਡਿੱਗਣ ਵਾਲਾ, ਚੋਈ ਜਾਂਦਾ ਗਾ। ਤੇ 3 ਸਾਲ ਹੋ ਗਏ ਇਹਨਾਂ ਬੱਚੀਆਂ ਨੂੰ ਇਲਾਜ ਕਰਵਾਉਂਦੇ ਨੂੰ ਇਹਨਾਂ ਦੇ ਪਿਤਾ ਵੱਲੋਂ, ਤੇ ਚੌਥੇ ਦਿਨ ਇਹਨਾਂ ਬੱਚੀਆਂ ਦੀ ਡਾਇਲਸਿਸ ਹੁੰਦੀ ਹੈ ਜੀ। ਤੁਹਾਨੂੰ ਪਤਾ ਡਾਇਲਸਿਸ ਮਹਿੰਗੀ ਆ, ਗੱਡੀਆਂ ਕਿਰਾਏ ਤੇ ਕਰਾ ਕੇ ਲੈ ਕੇ ਜਾਣੀਆਂ ਪੈਂਦੀਆਂ। ਤੇ ਹੁਣ ਅਸੀਂ ਇਹਨਾਂ ਨੂੰ ਬਠਿੰਡੇ ਦੇ ਹਸਪੀਟਲ ਦੇ ਵਿੱਚ ਘਰ ਤੋਂ ਲੈ ਕੇ ਚੱਲੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਗੱਡੀ ਵੀ ਅੱਜ ਵੀ ਅਸੀਂ ਗੱਡੀ ਕਿਰਾਏ ਤੇ ਕਰਵਾ ਕੇ ਲੈ ਕੇ ਚੱਲੇ ਹਾਂ। ਤੇ ਅਸੀਂ ਆਪ ਦਾਨੀ ਵੀਰਾਂ ਨੂੰ ਨਿਮਰਤਾ ਸਹਿਤ ਇਹੀ ਬੇਨਤੀ ਕਰਦੇ ਹਾਂ ਵੀ ਆਪਣਾ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਇਹਨਾਂ ਬੱਚੀਆਂ ਦਾ ਇਲਾਜ ਜ਼ਰੂਰ ਕਰਵਾਇਆ ਜਾਵੇ ਜੀ। ਇਲਾਜ ਕਰਾਉਣ ਦੇ ਵਿੱਚ ਸਾਡੀ ਮਦਦ ਕਰੀ ਜਾਵੇ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਨੂੰ ਘਰ ਦੇ ਵਿੱਚੋਂ ਲੈ ਕੇ ਚੱਲੇ ਹਾਂ ਬਠਿੰਡੇ ਹਸਪੀਟਲ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਵਿੱਚ ਰਸਤੇ ਦੇ ਵਿੱਚ ਜਾ ਰਹੇ ਹਾਂ ਜੀ, ਦੋਨੋਂ ਬੱਚੀਆਂ ਨੇ, ਨਾਲ ਇਹਨਾਂ ਦੇ ਮਾਤਾ ਜੀ ਨੇ। ਤੇ ਅਸੀਂ ਆਪ ਦਾਨੀ ਵੀਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ ਵੱਧ ਤੋਂ ਵੱਧ। ਪਰਿਵਾਰ ਬਹੁਤ ਗਰੀਬ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਬਠਿੰਡੇ ਦੇ ਹਸਪੀਟਲ ਦੇ ਵਿੱਚ ਪਹੁੰਚ ਗਏ ਤੇ ਅਸੀਂ ਇਹਨਾਂ ਬੱਚੀਆਂ ਦਾ ਇਲਾਜ ਸ਼ੁਰੂ ਕਰਵਾਉਣ ਲੱਗੇ ਹਾਂ ਜੀ। ਤੇ ਬਾਕੀ ਆਪ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ ਵੱਧ ਤੋਂ ਵੱਧ। ਤੇ ਸਾਡਾ ਨੰਬਰ 98034 10387, 98034 10387। ਤੁਸੀਂ ਦੇਖ ਸਕਦੇ ਹੋ ਬੱਚੀ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਆ। ਬੱਚੀ ਦੇ ਮਾਤਾ ਜੀ ਖੜ੍ਹੇ ਨੇ ਜੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਰੇ। ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਕਿਸੇ ਲੋੜਵੰਦ ਦਾ ਇਲਾਜ ਕਰਵਾ ਸਕਦਾ, ਕਿਸੇ ਦਾਨੀ ਵੀਰ ਤੱਕ ਇਹ ਵੀਡੀਓ ਪਹੁੰਚ ਸਕਦੀ ਆ। ਜਿਹੜਾ ਭਰਾ ਕੋਈ ਮੰਨ ਲਓ ਦਾਨ ਪੱਤਰ ਨਹੀਂ ਦੇ ਸਕਦਾ, ਤਾਂ ਤੁਸੀਂ ਇੱਕ ਅੰਗੂਠਾ ਦੱਬ ਕੇ ਉਂਗਲ ਨਾਲ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਸ਼ੇਅਰ ਕੀਤਾ ਹੋਇਆ ਪਤਾ ਨਹੀਂ ਕਿਸੇ ਵੀ ਦਾਨੀ ਵੀਰ ਤੱਕ ਪਹੁੰਚ ਜੇ, ਇਹਨਾਂ ਬੱਚੀਆਂ ਦਾ ਇਲਾਜ ਹੋ ਜੇ ਵੀਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸਾਡਾ ਨੰਬਰ 98034 10387। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।